ਪੁੱਤਰ। ਹਾਂਜੀ ਮੰਮੀ। ਤੇਰੀ ਜਨਾਨੀ ਨੇ ਬੜਾ ਦੁਖੀ ਕਰ ਰੱਖਿਆ ਏ। ਮੈਂ ਦੱਸਦਾ ਇਹਨੂੰ ਹੁਣੇ ਪਤਾ। ਨਿਕਲ ਜਾ ਮੇਰੇ ਘਰੋਂ। ਤੂੰ ਤਾਂ ਕਰਦੀ ਕੱਲਾ ਝਾੜੂ ਪੋਚਾ, ਉਹ ਤਾਂ ਮੇਰੀ ਮੰਮੀ ਨੇ ਵੀ ਕਰ ਲੈਣਾ ਆ। ਨਾਲੇ ਰੋਟੀਆਂ ਬਣਾਉਣ ਦਾ ਤੂੰ ਘਮੰਡ ਕਰਦੀ ਹੋਣੀ ਆ। ਤੇਰੇ ਤੋਂ ਵਧੀਆ ਰੋਟੀਆਂ ਨਾ ਮੇਰੀ ਮੰਮੀ ਬਣਾ ਲੈਂਦੀ ਆ। ਤੈਨੂੰ ਕੀ ਲੱਗਦਾ ਹੈ, ਇਸ ਘਰ 'ਚ ਤੇਰੇ ਤੋਂ ਜ਼ਿਆਦਾ ਵਧੀਆ ਕੱਪੜੇ ਕੋਈ ਧੋ ਨਹੀਂ ਸਕਦਾ? ਮੇਰੀ ਮੰਮੀ ਤੇਰੇ ਤੋਂ ਜ਼ਿਆਦਾ ਵਧੀਆ ਕੱਪੜੇ ਧੋ ਲੈਂਦੀ ਆ। ਬਾਕੀ ਰਹੀ ਗੱਲ ਬੱਚਿਆਂ ਦੀ, ਉਹ ਤੂੰ ਸੋਚਦੀ ਹੋਣੀ ਆ ਕਿ ਤੇਰੇ ਤੋਂ ਵੱਧ ਵਧੀਆ ਬੱਚੇ ਕੋਈ ਸਾਂਭ ਹੀ ਨਹੀਂ ਸਕਦਾ। ਤੈਨੂੰ ਕੀ ਪਤਾ, ਤੇਰੇ ਤੋਂ ਜ਼ਿਆਦਾ ਵਧੀਆ ਬੱਚੇ ਤਾਂ ਮੇਰੀ ਮੰਮੀ ਸੰਭਾਲਦੀ ਆ। ਚੱਲ ਓਏ ਚੱਲ, ਐਡੀ ਵੀ ਕੰਮ ਚੋਰ ਨਹੀਂ ਆ ਉਹ। ਚੱਲ ਧੀਏ ਅੰਦਰ ਤੂੰ, ਚੱਲ ਜਾ ਕੇ ਕੰਮ ਕਰ। ਰਹਿਣ ਦੇ ਇਹਨੂੰ, ਇਹ ਤੇ ਐਵੇਂ ਬੋਲਦਾ ਰਹਿੰਦਾ ਵਾ।